ਦੇਸ਼ ਭਰ ਵਿੱਚ ਗਰਮੀ ਆਪਣਾ ਕਹਿਰ ਦਿਖਾ ਰਹੀ ਹੈ। ਕਈ ਸੂਬੇ ਇਸ ਦੀ ਮਾਰ ਝੱਲ ਰਹੇ ਨੇ। ਜੇਕਰ ਗੱਲ ਪੰਜਾਬ ਦੀ ਕੀਤੀ ਜਾਏ ਤਾਂ ਇੱਥੇ ਗਰਮੀ ਦਾ ਕਹਿਰ ਤੇਜ਼ ਹੁੰਦਾ ਜਾ ਰਿਹਾ ਹੈ। ਵੱਧ ਤੋਂ ਵੱਧ ਤਾਪਮਾਨ ਇਕਤਾਲੀ ਡਿਗਰੀ ਦੇ ਕਰੀਬ ਪਹੁੰਚ ਗਿਆ ਹੈ। ਮੌਸਮ ਵਿਭਾਗ ਮੁਤਾਬਕ ਅਗਲੇ ਦੋ ਦਿਨਾਂ ਤੱਕ ਮੌਸਮ ਖੁਸ਼ਕ ਰਹੇਗਾ, ਜਿਸ ਕਾਰਨ ਗਰਮੀ ਹੋਰ ਵਧੇਗੀ। ਪਰ ਨੌਂ ਮਈ ਤੋਂ ਤਿੰਨ ਦਿਨ ਪੰਜਾਬ ਵਿੱਚ ਕੁਝ ਥਾਵਾਂ ਤੇ ਮੀਂਹ ਪੈਣ ਦੀ ਸੰਭਾਵਨਾ ਹੈ, ਜਿਸ ਕਾਰਨ ਪਾਰਾ ਡਿੱਗਣ ਨਾਲ ਗਰਮੀ ਤੋਂ ਕੁਝ ਰਾਹਤ ਜ਼ਰੂਰ ਮਿਲੇਗੀ। Punjab ਵਿੱਚ ਐਤਵਾਰ ਨੂੰ ਹਾਲਾਂਕਿ ਵੱਧ ਤੋਂ ਵੱਧ ਤਾਪਮਾਨ ਵਿੱਚ ਜ਼ੀਰੋ ਦਸ਼ਮਲਵ ਚਾਰ ਡਿਗਰੀ ਦੀ ਗਿਰਾਵਟ ਦਰਜ ਕੀਤੀ ਗਈ। ਫਿਲਹਾਲ ਇਹ ਆਮ ਦੇ ਨੇੜੇ ਹੈ। ਸਮਰਾਲਾ ਵਿੱਚ ਸਭ ਤੋਂ ਵੱਧ ਤਾਪਮਾਨ ਚਾਲੀ ਦਸ਼ਮਲਵ ਨੌਂ ਡਿਗਰੀ ਦਰਜ ਕੀਤਾ ਗਿਆ। ਅੰਮ੍ਰਿਤਸਰ ਸਮੇਤ ਪਟਿਆਲਾ ਅਤੇ Ludhiana ਦਾ ਵੱਧ ਤੋਂ ਵੱਧ ਤਾਪਮਾਨ ਆਮ ਨਾਲੋਂ ਉੱਪਰ ਪਹੁੰਚ ਗਿਆ ਹੈ। ਅੰਮ੍ਰਿਤਸਰ ਦਾ ਤਾਪਮਾਨ ਚਾਲੀ ਦਸ਼ਮਲਵ ਦੋ ਡਿਗਰੀ, Ludhiana ਦਾ ਤਾਪਮਾਨ ਉਨਤਾਲੀ ਦਸ਼ਮਲਵ ਚਾਰ ਡਿਗਰੀ, ਪਟਿਆਲਾ ਦਾ ਚਾਲੀ ਦਸ਼ਮਲਵ ਚਾਰ ਡਿਗਰੀ, ਪਠਾਨਕੋਟ ਚਾਲੀ, ਬਠਿੰਡਾ ਉਨਤਾਲੀ ਦਸ਼ਮਲਵ ਜ਼ੀਰੋ, ਫਰੀਦਕੋਟ ਅਠੱਤੀ ਦਸ਼ਮਲਵ ਦੋ ਡਿਗਰੀ ਦਰਜ ਕੀਤਾ ਗਿਆ ਹੈ। ਦੂਜੇ ਪਾਸੇ ਪੰਜਾਬ ਦੇ ਘੱਟੋ ਘੱਟ ਤਾਪਮਾਨ ਵਿੱਚ ਜ਼ੀਰੋ ਦਸ਼ਮਲਵ ਇੱਕ ਡਿਗਰੀ ਦਾ ਵਾਧਾ ਦਰਜ ਕੀਤਾ ਗਿਆ। ਹਾਲਾਂਕਿ ਇਹ ਅਜੇ ਵੀ ਆਮ ਦੇ ਨੇੜੇ ਹੈ। ਪਠਾਨਕੋਟ ਦਾ ਸਭ ਤੋਂ ਘੱਟ ਤਾਪਮਾਨ ਸਤਾਰਾਂ ਦਸ਼ਮਲਵ ਨੌਂ ਡਿਗਰੀ ਰਿਹਾ ਹੈ, ਜਦਕਿ ਅੰਮ੍ਰਿਤਸਰ 'ਚ ਵੀਹ ਦਸ਼ਮਲਵ ਜ਼ੀਰੋ, ਪਟਿਆਲਾ 'ਚ ਤੇਈ ਦਸ਼ਮਲਵ ਛੇ, ਪਠਾਨਕੋਟ 'ਚ ਵੀਹ ਦਸ਼ਮਲਵ ਜ਼ੀਰੋ, ਬਠਿੰਡਾ 'ਚ ਬਾਈ ਦਸ਼ਮਲਵ ਛੇ, ਗੁਰਦਾਸਪੁਰ 'ਚ ਬਾਈ ਦਸ਼ਮਲਵ ਜ਼ੀਰੋ, ਬਰਨਾਲਾ 'ਚ ਪੱਚੀ ਦਸ਼ਮਲਵ ਪੰਜ, ਫਰੀਦਕੋਟ 'ਚ ਚੌਵੀ ਦਸ਼ਮਲਵ ਤਿੰਨ, ਫਿਰੋਜ਼ਪੁਰ 'ਚ ਬਾਈ ਦਸ਼ਮਲਵ ਸੱਤ, ਜਲੰਧਰ 'ਚ ਇੱਕੀ ਦਸ਼ਮਲਵ ਸੱਤ ਡਿਗਰੀ ਰਿਕਾਰਡ ਕੀਤਾ ਗਿਆ ਹੈ।